ਕਹਿੰਦੇ ਵਿਸਾਖੀ ਦਾ ਜੋੜ ਮੇਲਾ, ਅੰਮ੍ਰਿਤਸਰ ਦੀ ਧਰਤੀ ਉੱਤੇ ਸੰਗਤਾਂ ਦੀ ਆਮਦ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸ਼ਿਕਾਰ ਖੇਡਣ ਵਾਸਤੇ ਨਿਕਲੇ। ਬਾਬਾ ਬਿਧੀ ਚੰਦ, ਬਾਬਾ ਜੇਠਾ ਜੀ ਵਰਗੇ, ਭਾਈ ਭਾਨਾ ਪੈਂਦੇ ਖਾਂ ਵਰਗੇ ਜਵਾਨ ਪਾਤਸ਼ਾਹ ਦੇ ਨਾਲ ਚੱਲੇ। ਅੰਮ੍ਰਿਤਸਰ ਦੀ ਧਰਤੀ ਉੱਤੇ ਗੁਮਟਾਲਾ ਜੇਲ੍ਹ, ਰਾਮ ਤੀਰਥ, ਹਿੰਦੂਆਂ ਦਾ ਮੁਕੱਦਸ ਪਾਵਨ ਸਥਾਨ ਸਰਕਾਰ ਦੇ ਕਬਜ਼ੇ ਵਿੱਚ ਹੈ। ਇਹਨੂੰ ਸਰਕਾਰੀ ਸ਼ਿਕਾਰਗਾਹ ਬਣਾ ਕੇ ਇਹਦੇ ਮੇਨ ਦਰਵਾਜ਼ੇ ਉੱਤੇ ਫਾਰਸੀ ਵਿੱਚ ਕੁਝ ਬੋਲ ਲਿਖੇ ਨੇ। ਉਹਦੇ ਉੱਤੇ ਲਿਖਿਆ, ਇੱਥੇ ਆਮ ਲੋਕ ਆ ਕੇ ਸ਼ਿਕਾਰ ਨਹੀਂ ਖੇਡ ਸਕਦੇ, ਇਹ ਸਰਕਾਰ ਦੀ ਰਾਖਵੀਂ ਜਗ੍ਹਾ। ਮੇਰੇ ਪਾਤਸ਼ਾਹ ਨੇ, ਸਿੱਖਾਂ ਨੇ ਉਹ ਹੁਕਮ ਪੜ੍ਹਿਆ ਸਰਕਾਰੀ, ਕਹਿੰਦੇ ਪੁੱਟ ਸੁੱਟਿਆ, ਸੁੱਟਿਆ ਧਰਤੀ ਤੇ ਘੋੜਿਆਂ ਦੇ ਪੌੜਾਂ ਥੱਲੇ ਦਰੜਦੇ ਹੋਏ ਸਰਕਾਰੀ ਫਰਮਾਨ। ਮੇਰੇ ਪਾਤਸ਼ਾਹ ਦੇ ਸਿੱਖ ਪਾਤਸ਼ਾਹ ਦੇ ਸਮੇਤ ਸ਼ਿਕਾਰਗਾਹ ਅੰਦਰ ਜਾ ਵੜੇ। ਕਹਿੰਦੇ ਦੌੜਦੇ ਘੋੜੇ, ਮੇਰੇ ਗੁਰਦੇਵ ਨੇ ਖਿੱਚੀਆਂ ਵਾਗਾਂ, ਰਕਾਬਾਂ ਉੱਤੇ ਪਾ ਕੇ ਭਾਰ ਆਪਣਾ ਘੋੜਾ ਰੋਕਿਆ। ਸਿੱਖਾਂ ਨੇ ਘੋੜੇ ਰੋਕੇ। ਬਾਬੇ ਬਿਧੀ ਚੰਦ ਸਾਹਿਬ ਨੇ ਆਖਿਆ, ਪਾਤਸ਼ਾਹ ਘੋੜਾ ਰੋਕ ਦਿੱਤਾ, ਕੋਈ ਕਾਰਨ? ਹਜੂਰ ਕਹਿੰਦੇ, ਬਾਬਾ ਜੀ ਤੁਹਾਨੂੰ ਸਰਕਾਰ ਦੀ ਤਸਵੀਰ ਵਿਖਾਉਨੇ ਆ। ਪਾਤਸ਼ਾਹ ਉਜਾੜ ਜੰਗਲ ਬੀਆਬਾਨ ਸ਼ਿਕਾਰਗਾਹ, ਇੱਥੇ ਸਰਕਾਰ ਦੀ ਤਸਵੀਰ ਕਿਵੇਂ? ਹਜੂਰ ਕਹਿੰਦੇ, ਉੱਤੇ ਵੇਖੋ, ਆਕਾਸ਼ ਵਿੱਚ ਇੱਕ ਬਾਜ ਆਪਣੇ ਪਹੁੰਚਿਆਂ ਵਿੱਚ, ਪੰਜਿਆਂ ਵਿੱਚ ਇੱਕ ਮਜ਼ਲੂਮ ਕਬੂਤਰ ਨੂੰ ਤੜਫਾ ਰਿਹਾ ਹੈ, ਤੜਫਾ ਰਿਹਾ ਹੈ। ਸੱਚੇ ਪਾਤਸ਼ਾਹ ਕਹਿੰਦੇ, ਭੁਲੇਖਾ ਨਾ ਰੱਖਿਓ, ਜਿਵੇਂ ਸਰਕਾਰੀ ਬਾਜ ਆਮ ਪੰਛੀਆਂ ਉੱਤੇ ਜ਼ੁਲਮ ਕਰਦਾ, ਇਸੇ ਤਰੀਕੇ ਨਾਲ ਸਰਕਾਰੀ ਅਹਿਲਕਾਰ ਹਾਕਮ ਇਹ ਪਰਜਾ ਦਾ ਲਹੂ ਪੀਂਦੇ ਨੇ, ਇਹਨਾਂ ਉੱਤੇ ਜ਼ੁਲਮ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਨੇ ਜ਼ਿਕਰ ਕੀਤਾ ਬਾਣੀ ਵਿੱਚ, ਕਹਿੰਦੇ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤੇ ਹੋ ਚੱਟ ਜਾਓ। ਸੱਚੇ ਪਾਤਸ਼ਾਹ ਕਹਿੰਦੇ ਸਰਕਾਰ ਦੀ ਤਸਵੀਰ ਇਸ ਬਾਜ ਵਿੱਚੋਂ ਨਜ਼ਰ ਆ ਰਹੀ ਹੈ। ਜਦੋਂ ਕਿਸੇ ਤੇ ਹੁੰਦਾ ਜ਼ੁਲਮ, ਮੇਰੇ ਪਾਤਸ਼ਾਹ ਨੇ ਤੱਕਿਆ, ਕਹਿੰਦੇ ਹੱਥ ਉੱਤੇ ਬੱਧੇ ਬਾਜ ਨੇ ਖੰਭ ਫੜਫੜਾਏ ਨੇ। ਮੇਰੇ ਪਾਤਸ਼ਾਹ ਦੀ ਮਿਆਨ ਵਿਚਲੀ ਤਲਵਾਰ ਨੇ ਅੰਗੜਾਈ ਲਈ, ਮੇਰੇ ਗੁਰਦੇਵ ਦੇ ਭੱਥੇ ਵਿਚਲੇ ਤੀਰਾਂ ਨੇ ਆਪਣੇ ਫਨ ਸਵਾਰੇ। ਸੱਚੇ ਪਾਤਸ਼ਾਹ ਨੇ ਕੀਤੀ ਹੈ ਬਾਜ਼ ਦੀ ਡੋਰ ਢਿੱਲੀ। ਇੱਕ ਪਾਸੇ ਸਰਕਾਰੀ ਬਾਜ, ਦੂਸਰੇ ਪਾਸੇ ਮੀਰੀ ਪੀਰੀ ਦੇ ਮਾਲਕ ਦਾ ਬਾਜ ਉੱਡਿਆ ਨੀਲੇ ਆਕਾਸ਼ ਵਿੱਚ। ਜਬਰ ਤੇ ਸਬਰ ਦੀ ਜੰਗ ਦਾ ਆਗਾਜ਼ ਹੈ।
ਸੋਮਾ ਧਰਮ ਦਾ ਫੁੱਟਣ ਲਈ ਪਿਆ ਕਾਲਾ, ਸੋਮਾ ਧਰਮ ਦਾ ਫੁੱਟਣ ਲਈ ਪਿਆ ਕਾਲਾ, ਆ ਗਈ ਜ਼ਿੰਦਗੀ ਦਇਆ ਦਰੇਗ ਅੰਦਰ ਹੋ।
ਸੋਮਾ ਧਰਮ ਦਾ ਫੁੱਟਣ ਲਈ ਪਿਆ ਕਾਲਾ, ਸੋਮਾ ਧਰਮ ਦਾ ਫੁੱਟਣ ਲਈ ਪਿਆ ਕਾਲਾ, ਆ ਗਈ ਜ਼ਿੰਦਗੀ ਦਇਆ ਦਰੇਗ ਅੰਦਰ ਹੋ।
ਤਾਕੇ ਦ੍ਰਿਸ਼ ਗੁਰਦੇਵ ਨੇ ਜੋਸ਼ ਖਾਦਾ, ਤਾਕੇ ਦ੍ਰਿਸ਼ ਗੁਰਦੇਵ ਨੇ ਜੋਸ਼ ਖਾਦਾ, ਖੂਨ ਗੜਕਿਆ ਦਿਲ ਦੀ ਦੇਗ ਅੰਦਰ ਹੋ।
ਓ ਤਾਕੇ ਦ੍ਰਿਸ਼ ਗੁਰਦੇਵ ਨੇ ਜੋਸ਼ ਖਾਦਾ, ਜੋਸ਼ ਖਾਦਾ, ਜੋਸ਼ ਖਾਦਾ, ਤਾਕੇ ਦ੍ਰਿਸ਼ ਗੁਰਦੇਵ ਨੇ ਜੋਸ਼ ਖਾਦਾ, ਖੂਨ ਗੜਕਿਆ ਦਿਲ ਦੀ ਦੇਗ ਅੰਦਰ ਹੋ।
ਸਾਗਰ ਵੀਰਤਾ ਦੇ ਛਲਕੇ ਨੇਤਰਾਂ ਚੋਂ, ਸਾਗਰ ਵੀਰਤਾ ਦੇ ਛਲਕੇ ਨੇਤਰਾਂ ਚੋਂ, ਡੋਲੇ ਫਰਕ ਪੇਰੋ ਦੇ ਵੇਗ ਅੰਦਰ ਹੋ।
ਸਾਗਰ ਵੀਰਤਾ ਦੇ ਛਲਕੇ ਨੇਤਰਾਂ ਚੋਂ, ਸਾਗਰ ਵੀਰਤਾ ਦੇ ਛਲਕੇ ਨੇਤਰਾਂ ਚੋਂ, ਡੋਲੇ ਫਰਕ ਪਏ ਰੋ ਦੇ ਵੇਗ ਅੰਦਰ ਹੋ।
ਤਾਕੇ ਦ੍ਰਿਸ਼ ਗੁਰਦੇਵ ਨੇ ਜੋਸ਼ ਖਾਦਾ, ਤਾਕੇ ਦ੍ਰਿਸ਼ ਗੁਰਦੇਵ ਨੇ ਜੋਸ਼ ਖਾਦਾ, ਖੂਨ ਗੜਕਿਆ ਦਿਲ ਦੀ ਦੇਗ ਅੰਦਰ ਹੋ।
ਓ ਤੇਗਾ ਬਣ ਕੇ ਬਿਜਲੀਆਂ ਲਿਸ਼ਕ ਪਈਆਂ, ਤੇਗਾਂ ਬਣ ਕੇ ਬਿਜਲੀਆਂ ਲਿਸ਼ਕ ਪਈਆਂ, ਤੇਗਾਂ ਬਣ ਕੇ ਬਿਜਲੀਆਂ ਲਿਸ਼ਕ ਪਈਆਂ, ਸੂਰਮ ਗਤੀ ਦੇ ਗਰਜਦੇ ਵੇਗ ਅੰਦਰ ਹੋ।
ਕਾਲੇ ਪੈ ਕੇ ਬਾਜ ਨੇ ਖੰਭ ਫੜ ਕੇ, ਕਾਲੇ ਪੈ ਕੇ ਬਾਜ ਨੇ ਖੰਭ ਫੜ ਕੇ, ਛੱਡੀ ਡੋਰ ਗੁਰਦੇਵ ਉਡਾ ਦਿੱਤਾ। ਮੂਲਾ ਸਿੰਘਾ ਫਿਰ ਬਾਜਾਂ ਦੀ ਜੰਗ ਛਿੜ ਪਈ ਓ, ਕੌਤਕ ਸ਼ਹਿਨਸ਼ਾਹ ਨਵਾਂ ਰਚਾ ਦਿੱਤਾ।
ਹੋ।
ਕਾਲੇ ਪੈ ਕੇ ਫਿਰ ਬਾਜ ਨੇ ਖੰਭ ਫੜ ਕੇ, ਕਾਲੇ ਪੈ ਕੇ ਫਿਰ ਬਾਜ ਨੇ ਖੰਭ ਫੜ ਕੇ, ਛੱਡੀ ਡੋਰ ਗੁਰਦੇਵ ਉਡਾ ਦਿੱਤਾ। ਹੋ
ਓ ਕਾਲੇ ਪੈ ਕੇ ਬਾਜ ਨੇ, ਕਾਲੇ ਪੈ ਕੇ ਬਾਜ ਨੇ ਖੰਭ ਫੜ ਕੇ, ਕਾਲੇ ਪੈ ਕੇ ਬਾਜ ਨੇ ਖੰਭ ਫੜ ਕੇ, ਛੱਡੀ ਡੋਰ ਗੁਰਦੇਵ ਉਡਾ ਦਿੱਤਾ ਹੋ।
ਮੂਲਾ ਸਿੰਘਾ ਫਿਰ ਬਾਜਾਂ ਦੀ ਜੰਗ ਛਿੜ ਪਈ, ਮੂਲਾ ਸਿੰਘਾ ਫਿਰ ਬਾਜਾਂ ਦੀ ਜੰਗ ਛਿੜ ਪਈ, ਕੌਤਕ ਸ਼ਹਿਨਸ਼ਾਹ ਨਵਾਂ ਰਚਾ ਦਿੱਤਾ। ਹੋ
ਮੂਲਾ ਸਿੰਘਾ ਫਿਰ ਬਾਜਾਂ ਦੀ ਜੰਗ ਛਿੜ ਪਈ, ਮੂਲਾ ਸਿੰਘਾ ਫਿਰ ਬਾਜਾਂ ਦੀ ਜੰਗ ਛਿੜ ਪਈ, ਕੌਤਕ ਸ਼ਹਿਨਸ਼ਾਹ ਨਵਾਂ ਰਚਾ ਦਿੱਤਾ।
ਹੋ ਹੋ ਹੋ।
ਪਾਤਸ਼ਾਹ ਗੁਰਦੇਵ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਹੱਥ ਉੱਤੇ ਬੱਧੇ ਬਾਜ ਨੇ ਸਰਕਾਰੀ ਬਾਜ ਨੂੰ ਧਰਤੀ ਉੱਤੇ ਲਿਆ ਕੇ ਸੁੱਟਿਆ। ਸਿੱਖਾਂ ਨੇ ਬਾਜ ਕਬਜ਼ੇ ਵਿੱਚ ਕਰ ਲਈ। ਮੀਰ ਸ਼ਿਕਾਰੀ ਬਾਜ ਲੱਭਦੇ ਲੱਭਦੇ ਉਸ ਜਗ੍ਹਾ ਉੱਤੇ ਆਏ ਜਿੱਥੇ ਮੇਰੇ ਸ਼ਹਿਨਸ਼ਾਹ ਤੇ ਉਹਨਾਂ ਦੇ ਸਿੱਖ ਸ਼ਿਕਾਰ ਖੇਡਦੇ ਨੇ। ਉਹਨਾਂ ਨੇ ਗੈਰ ਮੁਸਲਮਾਨ ਬੰਦੇ ਸ਼ਿਕਾਰਗਾਹ ਵਿੱਚ ਵੇਖੇ, ਮੱਥੇ ਤੇ ਵੱਟ ਪੈ ਗਏ, ਅੱਖਾਂ ਲਾਲ ਹੋ ਗਈਆਂ, ਗੁੱਸੇ ਵਿੱਚ ਆਇਆ ਹੋਇਆਂ ਦੇ ਜ਼ੁਬਾਨ ਦੇ ਸ਼ਬਦ ਬਦਲ ਗਏ। ਉਹਨਾਂ ਨੇ ਆਖਿਆ, ਕੌਣ ਜੇ? ਸ਼ਿਕਾਰਗਾਹ ਦੇ ਬਾਹਰ ਲੱਗਾ ਹੋਇਆ ਬੋਰਡ ਨਜ਼ਰ ਨਹੀਂ ਆਇਆ? ਇਹ ਸ਼ਿਕਾਰਗਾਹ ਆਮ ਨਹੀਂ ਹੈ, ਇੱਥੇ ਤੁਹਾਨੂੰ ਆਉਣ ਦੀ ਹਦਾਇਤ ਕਿਹਨੇ ਜਾਰੀ ਕੀਤੀ ਹੈ? ਮਾਫੀ ਮੰਗੋ, ਬਾਜ ਵਾਪਸ ਕਰੋ, ਸ਼ਿਕਾਰਗਾਹ ਵਿੱਚੋਂ ਬਾਹਰ ਚਲੇ ਜਾਓ। ਚੇਤੇ ਰੱਖੋ, ਬੋਰਡ ਲੱਗਾ ਹੋਇਆ ਸੀ ਸ਼ਿਕਾਰਗਾਹ ਦੇ ਬਾਹਰ, ਆਮ ਲੋਕਾਂ ਦਾ ਸ਼ਿਕਾਰਗਾਹ ਵਿੱਚ ਜਾਣਾ ਸਖਤ ਮਨਾ ਹੈ। ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ, ਗੁਲਾਮ ਨਹੀਂ ਜਾ ਸਕਦਾ। ਅੰਗਰੇਜ਼ ਨੇ 200 ਸਾਲ ਹਿੰਦੁਸਤਾਨ ਉੱਤੇ ਰਾਜ ਕੀਤਾ। ਬੰਬੇ, ਕਲਕੱਤੇ ਵਰਗੇ ਮਹਾਨਗਰਾਂ ਦੇ ਵਿੱਚ ਇਦਾਂ ਦੀਆਂ ਜਗ੍ਹਾ ਬਣਾ ਦਿੱਤੀਆਂ ਗਈਆਂ ਜਿਹਦੇ ਬਾਹਰ ਬੋਰਡ ਲਿਖ ਕੇ ਲਾ ਦਿੱਤੇ ਗਏ, Indian and dog not allowed. ਇੱਥੇ ਹਿੰਦੁਸਤਾਨੀਆਂ ਦਾ ਤੇ ਕੁੱਤਿਆਂ ਦਾ ਜਾਣਾ ਸਖਤ ਮਨਾ ਹੈ। ਭਾਵ ਕਿ ਗੁਲਾਮਾਂ ਦੀ ਜ਼ਿੰਦਗੀ ਕੁੱਤਿਆਂ ਦੇ ਬਰਾਬਰ ਗਿਣੀ ਜਾਂਦੀ ਹੈ। ਚੇਤੇ ਰੱਖੋ, ਹਾਕਮ ਦੀ ਨਿਗਾਹ ਦੇ ਵਿੱਚ, ਹਾਕਮ ਦੀ ਨਿਗਾਹ ਦੇ ਵਿੱਚ ਗੁਲਾਮ ਨੂੰ ਕੋਈ ਹੱਕ ਨਹੀਂ ਹੈ। ਚੇਤੇ ਰੱਖੋ, ਉਹ ਆਜ਼ਾਦੀ ਦੇ ਨਾਲ ਆਪਣੀ ਕੋਈ ਗੱਲ ਕਰ ਸਕੇ। ਕੀ ਅੱਜ ਆਪਣੀ ਗੱਲ ਕੀਤੀ ਜਾ ਸਕਦੀ ਹੈ ਆਜ਼ਾਦੀ ਦੇ ਨਾਲ? ਨਹੀਂ ਕੀਤੀ ਜਾ ਸਕਦੀ। ਤੁਸੀਂ ਆਜ਼ਾਦੀ ਦੇ ਨਾਲ ਕੁਝ ਕਹੋਗੇ ਤੇ ਸਰਕਾਰ ਤੁਹਾਡੇ ਸ਼ਬਦਾਂ ਨੂੰ ਜਿੰਦਰਾ ਮਾਰਨ ਵਾਸਤੇ ਤਿਆਰ ਖਲੋਤੀ ਹੈ, ਤਿਆਰ ਖਲੋਤੀ ਹੈ। ਆਮ ਲੋਕਾਂ ਦੇ ਕੋਲ ਇੱਕ ਪਲੇਟਫਾਰਮ ਆਇਆ, ਸੋਸ਼ਲ ਮੀਡੀਆ। ਵੈਸੇ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਸੋਸ਼ਲ ਮੀਡੀਆ ਨੇ ਕੀਤਾ ਹੈ, ਲੇਕਿਨ ਚੇਤੇ ਰੱਖੋ, ਜਦੋਂ ਕੋਈ ਪੰਜਾਬ ਦੇ ਹੱਕ ਦੀ ਗੱਲ, ਖਾਲਸੇ ਦੀ ਗੱਲ, ਸਿੱਖੀ ਹੱਕ ਹਕੂਕ ਦੀ ਗੱਲ ਸੋਸ਼ਲ ਮੀਡੀਆ ਉੱਤੇ ਚੱਲਦੀ ਹੈ ਤੇ ਸਰਕਾਰ ਉਹਨਾਂ ਦੇ ਅਕਾਊਂਟ ਬੰਦ ਕਰ ਦਿੰਦੀ ਹੈ, ਕਹਿੰਦੀ ਹੈ ਕਿ ਤੁਹਾਡੇ ਸ਼ਬਦ ਦੁਨੀਆ ਦੇ ਸਾਹਮਣੇ ਮੈਂ ਜਾਣ ਨਹੀਂ ਦਵਾਂਗੀ, ਜਾਣ ਨਹੀਂ। ਗੁਲਾਮੀ ਇਹੋ ਹੀ ਤਾਂ ਹੈ। ਇੱਕ ਆਜ਼ਾਦੀ ਵਾਸਤੇ ਲੜੇ ਤੇ ਦੂਜੀ ਆਜ਼ਾਦੀ ਵਾਸਤੇ ਤੜਫ ਰਹੇ ਹਾਂ। ਉਹ ਆਜ਼ਾਦੀ ਸਾਨੂੰ ਧਾਰਮਿਕ ਤੌਰ ਤੇ ਕਦੋਂ ਪ੍ਰਾਪਤ ਹੋਵੇਗੀ, ਕਦੋਂ ਪ੍ਰਾਪਤ ਹੋਵੇਗੀ? ਗੁਰੂ ਕਿਰਪਾ ਕਰੇ ਗੱਲ ਲੰਮੀ ਨਾ ਹੋਵੇ। ਮੇਰੇ ਪਾਤਸ਼ਾਹ ਗੁਰਦੇਵ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਉਹਨਾਂ ਨੇ ਆ ਕੇ ਕਬੋਲ ਬੋਲਣ ਵਾਸਤੇ ਅੱਗੇ ਹੋਣਾ ਕੀਤਾ। ਸਿੱਖਾਂ ਅੰਦਰ ਜੁਰਤ ਭਰੀ ਜਾ ਚੁੱਕੀ ਹੈ, ਹਰ ਗੱਲ ਦਾ ਜਵਾਬ ਉਹ ਦੇਣਾ ਬਾਖੂਬੀ ਜਾਣਦੇ ਨੇ। ਉਹ ਕਹਿੰਦੇ ਤੁਹਾਡੇ ਗੁਲਾਮ ਨਹੀਂ ਆ, ਜਿੱਧਰ ਸਾਡੇ ਗੁਰੂ ਦਾ ਹੁਕਮ ਉਸ ਪਾਸੇ ਸ਼ਿਕਾਰ ਖੇਡਿਆ ਜਾਵੇਗਾ, ਉਧਰ ਜਾਵਾਂਗੇ। ਰਹੀ ਗੱਲ ਬਾਜ ਵਾਪਸ ਕਰਨ ਦੀ, ਗੱਲ ਭਾਈਚਾਰਕ ਸਾਂਝ ਦੀ ਹੋਵੇ, ਪ੍ਰੇਮ ਪਿਆਰ ਦੀ ਹੋਵੇ, ਭਾਈਚਾਰੇ ਦੀ ਹੋਵੇ, ਮਿਲ ਵਰਤਨ ਦੀ ਹੋਵੇ ਤੇ ਬਾਜ ਵਾਪਸ ਵੀ ਕਰ ਦਈਏ। ਪਰ ਕੋਈ ਧੌਣ ਤੇ ਗੋਡਾ ਰੱਖ ਕੇ ਨਵਾ ਕੇ ਕਵੇ ਕਿ ਤੂੰ ਮੇਰਾ ਜਰ ਖਰੀਦ ਗੁਲਾਮ ਹੈ, ਤੈਨੂੰ ਮੇਰੀ ਇਹ ਗੱਲ ਮੰਨਣੀ ਪਵੇਗੀ, ਤੇ ਦੁਨੀਆ ਦੀ ਕੋਈ ਤਾਕਤ ਸਾਨੂੰ ਝੁਕਾ ਨਹੀਂ ਸਕਦੀ, ਗੁਲਾਮ ਨਹੀਂ ਬਣਾ ਕੇ ਰੱਖ ਸਕਦੀ। ਨਹੀਂ ਬਾਜ ਵਾਪਸ ਕੀਤਾ ਜਾਵੇਗਾ। ਸੱਚੇ ਪਾਤਸ਼ਾਹ ਕਹਿੰਦੇ, ਤਿੰਨ ਤੇ ਬਾਜ ਨਹੀਂ ਅਬ ਦੇਣਾ, ਤਾਜ ਰਾਜ ਤਿੰਨ ਤੇ ਸਭ ਲੈਣਾ। ਬਾਜ ਵਿੱਚੋਂ ਸਿੱਖ ਦੀ ਚੇਤਨਤਾ ਨਜ਼ਰ ਆਉਂਦੀ ਹੈ, ਬਾਜ ਵਾਪਸ ਨਹੀਂ ਕੀਤਾ ਜਾਵੇਗਾ। ਚੇਤੇ ਰੱਖੋ, ਬਾਜ ਨੂੰ ਗੁਲਾਮ ਨਹੀਂ ਬਣਾਇਆ ਜਾ ਸਕਦਾ। ਜੇ ਬਾਜ ਨੂੰ ਪਿੰਜਰੇ 'ਚ ਡੱਕ ਦਿਆਂਗੇ, ਜਾਂ ਪਿੰਜਰਾ ਟੁੱਟ ਜਾਵੇਗਾ ਜਾਂ ਬਾਜ ਮਰ ਜਾਵੇਗਾ, ਗੁਲਾਮੀ ਨਹੀਂ ਪ੍ਰਵਾਨ ਕਰੇਗਾ। ਬਾਜ ਹਵਾ ਦੀ ਵੇਗ ਦੇ ਨਾਲ ਨਹੀਂ ਉੱਡੇਗਾ, ਉਹਦੇ ਉਲਟ ਉਡਾਰੀ ਭਰੇਗਾ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖਾਲਸਾ, ਗੁਰੂ ਨਾਨਕ ਦਾ ਸਿੱਖ ਕਦੇ ਭੇਡ ਚਾਲ ਨਹੀਂ ਚੱਲਦਾ, ਉਹ ਵੱਖਰੇ ਰਾਹ ਦਾ ਪਾਂਧੀ ਬਣ ਕੇ ਤੁਰੇਗਾ, ਵੱਖਰੇ ਰਾਹ ਦਾ ਪਾਂਧੀ। ਬਾਜ ਪਰਾਏ ਦਾ ਹੱਕ ਨਹੀਂ ਖਾਂਦਾ, ਹੱਥੀਂ ਸ਼ਿਕਾਰ ਕਰਕੇ ਖਾਵੇਗਾ। ਸਿੱਖ ਨੂੰ ਵੀ ਹੁਕਮ ਹੈ ਕਿ ਤੂੰ ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਬਗਾਨੇ ਦਾ ਹੱਕ ਨਾ ਖਾਵੀਂ। ਬਾਜ ਉੱਚੀ ਜਗ੍ਹਾ ਉੱਤੇ ਬਹਿ ਕੇ ਨਿਗਾਹਾਂ ਧਰਤੀ ਤੇ ਗੱਡ ਕੇ ਰੱਖੇਗਾ ਤੇ ਅਰਦਾਸ ਰੋਜ਼ ਹੀ ਕਰਦੇ ਆ, ਪਾਤਸ਼ਾਹ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ। ਮੱਤ ਉੱਚੀਆਂ ਉਡਾਰੀਆਂ ਮਾਰੇ, ਲੇਕਿਨ ਉਹਦਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਕੇ ਧਰਤੀ ਉੱਤੇ ਟਿਕਿਆ ਰਹਿਣਾ ਚਾਹੀਦਾ ਹੈ। ਨਹੀਂ ਬਾਜ ਵਾਪਸ ਕਰਾਂਗੇ। ਜਾਓ ਲਾ ਲਓ ਜ਼ੋਰ ਜਿੱਥੇ ਲਾਉਣਾ ਹੈ। ਜੇ ਹਾਕਮ ਆਪਣੀਆਂ ਇਹਨਾਂ ਚਾਲਾਂ ਤੋਂ ਬਾਜ ਨਾ ਆਇਆ ਤੇ ਤਖਤੋਂ ਤਾਜ ਵੀ ਪੈਰਾਂ ਥੱਲੇ ਰੌਂਦ ਕੇ ਸੁੱਟ ਦਿਆਂਗੇ।